ਸ਼੍ਰੀ ਵਿਜੇਇੰਦਰ ਸਿੰਗਲਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਸ਼੍ਰੀ ਵਿਜੇਇੰਦਰ ਸਿੰਗਲਾ ਜਿੰਦਾਬਾਦ! ਸ਼੍ਰੀ ਵਿਜੇਇੰਦਰ ਸਿੰਗਲਾ ਜਿੰਦਾਬਾਦ! ਸ਼੍ਰੀ ਵਿਜੇਇੰਦਰ ਸਿੰਗਲਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਵਿਜੇਇੰਦਰ ਸਿੰਗਲਾ ਜੀ ਜਿੰਦਾਬਾਦ! ਵਿਜੇਇੰਦਰ ਸਿੰਗਲਾ ਜੀ।
ਉਸ ਤੋਂ ਬਾਅਦ ਜੇ ਸਾਡੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੋਈ ਵੀ ਕੰਮ ਕਰਿਆ, ਕਰੇ ਤਾਂ ਦੋ ਚਾਰ ਨੇ, ਪਰ ਉਹ ਵੀ ਅਧੂਰੇ ਨੇ। ਤੇ ਉਸ ਤੋਂ ਬਾਅਦ ਮੇਰੀਆਂ ਬੀਬੀਆਂ ਭੈਣਾਂ ਜੋ ਨਰੇਗਾ ਦੀ ਸਕੀਮ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਦੀ ਦਿਹਾੜੀ ਸਿਰਫ 250 ਰੁਪਏ ਹੈ। ਤੇ ਮੈਂ ਸੀਓ ਸਾਹਿਬ ਨੂੰ ਬੇਨਤੀ ਕਰਦਾ, ਇੱਕ ਤਾਂ ਇਹਨਾਂ ਨੂੰ ਬੀਬੀਆਂ ਦੀ ਤਨਖਾਹ 400 ਰੁਪਏ ਕਰੀ ਜਾਵੇ, ਤੇ ਦੂਜੀ ਬੇਨਤੀ, ਸਾਡੇ ਪਿੰਡ ਦੇ ਵਿੱਚ ਜੋ ਸ਼ਮਸ਼ਾਨ ਘਾਟ ਹੈ ਇੱਧਰ ਮੱਲੀਆਂ ਪੱਤੀ, ਉਸ ਦਾ ਬਹੁਤ ਮਾੜਾ ਹਾਲ ਹੈ। ਤੇ ਪਿੰਡ ਦੇ ਵਿੱਚ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਸੀ, ਉਹ ਵੀ ਅੱਧ ਵਿਚਾਲੇ ਪਿਆ, ਉਸ ਦਾ ਪਾਣੀ ਸਾਡੇ ਪਿੰਡ ਦੀ ਸੜਕ ਨੂੰ ਛੱਡਿਆ ਹੋਇਆ, ਜੋ ਕਿ ਆਉਂਦੇ ਜਾਂਦੇ ਰਿਸ਼ਤੇਦਾਰ।
ਗੱਲ ਨਹੀਂ ਬਣੀ। ਕਾਂਗਰਸ ਪਾਰਟੀ ਜਿੰਦਾਬਾਦ! ਸ਼੍ਰੀ ਵਿਜੇਇੰਦਰ ਸਿੰਗਲਾ ਜਿੰਦਾਬਾਦ! ਸ਼੍ਰੀ ਵਿਜੇਇੰਦਰ ਸਿੰਗਲਾ ਜਿੰਦਾਬਾਦ!
ਹਰ ਪਿੰਡ ਦੇ ਮੋੜ ਤੇ ਗੋਲ ਸ਼ੀਸ਼ਾ ਲੱਗਿਆ ਤਾਂ ਕਿ ਐਕਸੀਡੈਂਟ ਨਾ ਹੋਵੇ, ਔਰ ਹਰ ਪਿੰਡ ਦੇ ਵਿੱਚ ਕੈਮਰਾ ਲੱਗਿਆ। ਹਰ ਪਿੰਡ ਦਾ ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਦੇ ਬਰਾਬਰ ਦਾ ਹੈ, ਤਾਂ ਕਿ ਗਰੀਬ ਲੋਕਾਂ ਦੇ ਬੱਚਿਆਂ ਨੂੰ ਵੀ ਚੰਗੇ ਤਰੀਕੇ ਦੀ ਪੜ੍ਹਾਈ ਮਿਲਣ ਵਾਸਤੇ ਸਹੂਲਤ ਮਿਲੇ। ਹਰ ਪਿੰਡ ਦੇ ਸਕੂਲ 'ਚ ਖੇਡਾਂ ਦਾ ਅਦਾਰਾ ਹੈ। ਹਰ ਪਿੰਡ ਦੇ ਵਿੱਚ ਖੇਡਾਂ ਦਾ ਅਦਾਰਾ ਬਣਾਇਆ ਹੈ। ਅੱਜ ਪਾਰਟੀ ਨੇ ਉਰੇ ਭੇਜਿਆ ਹੈ। ਆਪਣੇ ਉਰੇ ਇਲਾਕੇ 'ਚ ਬੱਚਿਆਂ ਦੇ ਰੋਜ਼ਗਾਰ ਦਾ ਪ੍ਰਬੰਧ ਕਰਨਾ ਹੈ। ਉਰੇ ਪਾਣੀ ਦੀ ਬੜੀ ਕਿੱਲਤ ਹੈ ਕਈ ਜਗ੍ਹਾ ਦੇ ਉੱਪਰ, ਜਿਵੇਂ ਤੁਸੀਂ ਕਿਹਾ ਸਾਡੇ ਬੋਰ ਲੱਗਣ ਵਾਲਾ ਹੈ। ਤੁਹਾਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜਿਹੜੇ ਚੋਣ ਮੇਰੇ ਸਾਹਮਣੇ ਲੜਦੇ ਨਾ ਲੋਕ, ਉਹਨਾਂ ਦੀ ਕਾਰਗੁਜ਼ਾਰੀ ਦੇਖਿਓ, ਉਹ ਵੀ ਐਮਪੀ ਰਹੇ, ਉਹਨਾਂ ਦੀ ਕੀ ਕਾਰਗੁਜ਼ਾਰੀ ਰਹੀ ਹੈ, ਔਰ ਮੇਰੀ ਵੀ ਦੇਖ ਲਓ। ਔਰ ਜੇ ਮਨ ਬਣ ਜਾਏ, ਜੇ ਤੁਹਾਡਾ ਮਨ ਬਣ ਜਾਏ ਮੇਰੇ ਤੇ, ਤਾਂ ਫਿਰ ਤੁਸੀਂ ਆ 4-5 ਦਿਨ ਰਹਿ ਗਏ, ਤੁਹਾਨੂੰ ਫਿਰ ਪ੍ਰਚਾਰ ਤੇ ਲਾਉਣੇ ਆ। ਟੈਲੀਫੋਨ ਤੇ ਲਾ ਦਿਓ, WhatsApp ਤੇ ਲਾ ਦਿਓ, ਇਸ ਚੋਣ ਪ੍ਰਚਾਰ 'ਚ ਮੇਰਾ ਹਿੱਸਾ ਬਣੋ, ਮੇਰਾ ਸਾਥ ਦਿਓ। ਮੈਂ ਸਾਰੇ ਪਿੰਡਾਂ 'ਚ ਨਹੀਂ ਜਾ ਸਕਦਾ, ਮੈਨੂੰ ਬੜਾ ਘੱਟ ਸਮਾਂ ਮਿਲਿਆ, ਪਰ ਵਾਅਦਾ ਮੇਰਾ, ਆਉਣ ਵਾਲੇ ਸਮੇਂ ਗੁਰੂ ਮਹਾਰਾਜ ਨੇ ਕਿਰਪਾ ਕਰਤੀ, ਤੁਹਾਡਾ ਆਸ਼ੀਰਵਾਦ ਮਿਲ ਗਿਆ, ਇਸ ਇਲਾਕੇ ਦੀ ਨੁਹਾਰ ਬਦਲੀ। ਇਹਨਾਂ ਦੇ ਉੱਪਰ ਕੰਮ ਨਹੀਂ ਕੀਤਾ, ਕਿਹੜੀ ਚੀਜ਼ ਦੀ ਕਿੰਨੀ ਮਨਜ਼ੂਰੀ ਹੋ ਪਾਊਗੀ, ਇਹ ਗੁਰੂ ਮਹਾਰਾਜ ਜਾਣਦਾ। ਪਰ ਇਹ ਮੇਰੀ ਸੋਚ ਹੈ, ਜਿਸ ਸੋਚ ਇਹ ਕਿਸੇ ਦਾ ਚੱਕ ਕੇ ਕਿਸੇ ਦੀ ਲਾਈ ਨਹੀਂ, ਨਾ ਕਿਸੇ ਹੋਰ ਉਮੀਦਵਾਰ ਦਾ ਆਇਆ ਹਾਲੇ ਤੱਕ। ਅੱਜ ਤੋਂ ਬਾਅਦ ਉਹਨਾਂ ਦੇ ਆ ਜਾਣਗੇ, ਹੋ ਸਕਦਾ ਇੱਥੋਂ ਕੱਢ ਕੇ ਲਾ ਦੇਣ। ਪਰ ਲੇਕਿਨ ਮੇਰੀ ਇਹ ਤੁਹਾਨੂੰ ਵਾਅਦਾ ਹੈ, ਮੇਰਾ ਤੁਹਾਨੂੰ ਵਾਅਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਲਾਕੇ ਨੂੰ ਉੱਪਰ ਚੱਕਾਂਗੇ। ਮੈਨੂੰ ਪਤਾ ਮੇਰੀਆਂ ਮਾਵਾਂ ਬੈਠੀਆਂ, ਮੈਨੂੰ ਪਤਾ ਤੁਹਾਡੇ ਮਨ 'ਚ ਇੱਕੋ ਹੀ ਗੱਲ ਹੈ ਕਿ ਬੱਚਿਆਂ ਦੇ ਨਸ਼ੇ ਤੋਂ ਦੂਰ ਰਹਿਣ, ਇੱਕ ਸਾਡੇ ਬੱਚਿਆਂ ਦਾ ਰੋਜ਼ਗਾਰ ਲੱਗੇ। ਇਸ ਗੱਲ ਵਾਸਤੇ ਦੋ ਚੀਜ਼ਾਂ ਦੀ ਕਰਨ ਦੀ ਲੋੜ ਹੈ, ਮੈਂ ਕਰਕੇ ਦੇਊਂਗਾ। ਇੱਕ ਤਾਂ ਸਾਡੇ ਬੱਚਿਆਂ ਦੇ ਰੋਜ਼ਗਾਰ ਤੋਂ ਪਹਿਲਾਂ ਖੇਡਾਂ ਦੇ ਅਦਾਰੇ ਬਣਾਉਣ ਦੀ ਲੋੜ ਹੈ ਤਾਂ ਕਿ ਨਸ਼ੇ ਤੋਂ ਦੂਰ ਰਹਿ ਸਕਣ। ਔਰ ਫਿਰ ਜਦੋਂ ਰੋਜ਼ਗਾਰ ਦੀ ਗੱਲ ਆਉਂਦੀ ਹੈ, ਬਾਹਰਲੇ ਲੋਕਾਂ ਦਾ ਪੈਸਾ ਆਪਣੇ ਇਲਾਕੇ 'ਚ ਲੱਗੇ, ਬਾਹਰਲੇ ਲੋਕ ਆ ਕੇ ਉਰੇ ਕਾਰੋਬਾਰ ਖੋਲ੍ਹਣ, ਆਪਣੇ ਜਿਹੜੇ ਕੰਮ ਕਰਦੇ ਆ ਉਹਨਾਂ ਦੇ ਕਾਰੋਬਾਰ ਵਧਣ ਤੇ ਤਾਂ ਰੋਜ਼ਗਾਰ ਪੈਦਾ ਹੋਊਗਾ। ਕੋਈ ਬੰਦਾ ਆ ਕੇ ਕਹਿ ਦੇ ਨਾ ਕਿ ਮੈਂ ਸਰਕਾਰੀ ਨੌਕਰੀ ਦੇ ਦੂੰਗਾ ਸਾਰੇ ਪੰਜਾਬ ਨੂੰ, ਕੋਈ ਨਹੀਂ ਦੇ ਸਕਦਾ। ਜਿੰਨੀ ਬੇਰੋਜ਼ਗਾਰੀ ਦਾ ਅੰਕੜਾ ਪੰਜਾਬ ਦੇ ਨਾ, ਓਨਾ ਸਾਧਨ ਸਰਕਾਰ ਕੋਲ ਨਹੀਂ ਹੁੰਦਾ। ਮੈਂ ਵੀ 4 ਸਾਲ ਮੰਤਰੀ ਰਿਹਾ। ਇਸ ਕਰਕੇ ਅੱਜ ਇਹ ਸੋਚਣ ਦੀ ਲੋੜ ਹੈ, ਆਪਾਂ ਕਿਹੜੀ ਪਾਰਟੀ ਨੂੰ ਤੇ ਕਿਹੜੇ ਨੁਮਾਇੰਦੇ ਨੂੰ ਆਸ਼ੀਰਵਾਦ ਦੇਣਾ। ਤੁਸੀਂ ਇੰਨੀ ਵੱਡੀ ਗਿਣਤੀ ਚ ਆਏ ਹੋ, ਮੈਨੂੰ ਹੌਸਲਾ ਦੇਣ ਲਈ ਇੰਨੀ ਗਰਮੀ ਚ ਆਏ ਹੋ, ਪੱਖੇ ਵੀ ਨਹੀਂ ਲੱਗੇ ਹੋਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, 1 ਤਰੀਕ ਨੂੰ ਵੋਟਾਂ ਪੈਣੀਆਂ, ਚੋਣ ਨਿਸ਼ਾਨ ਪੰਜਾ ਹੈ ਔਰ ਬਟਨ ਮਸ਼ੀਨ ਦੇ ਉੱਪਰ ਪੰਜਵੇਂ ਨੰਬਰ ਤੇ ਹੈ। ਪੰਜਵੇਂ ਨੰਬਰ ਤੇ ਪੰਜਾ, ਤੁਹਾਡਾ ਬੇਟਾ, ਤੁਹਾਡਾ ਛੋਟਾ ਭਰਾ ਵਿਜੇਂਦਰ ਸਿੰਗਲਾ। ਅੱਜ ਤੋਂ ਪ੍ਰਚਾਰ ਚ ਲੱਗ ਜਾਓ, ਗੁਰੂ ਮਹਾਰਾਜ ਕਿਰਪਾ ਕਰਨਗੇ। ਸਾਡੇ ਟਿੰਕੂ ਭਰਾ ਬੈਠੇ ਨੇ, ਟਿੰਕੂ ਸ਼ਰਮਾ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀਤੀ ਜੀ, ਸਮੁੱਚੀ ਕਾਂਗਰਸ ਪਾਰਟੀ ਦੀ ਟੀਮ, ਇਸ ਪਿੰਡ ਦੀ ਟੀਮ ਔਰ ਜਿਹੜੇ ਸਾਰੇ ਸੰਗਤ ਵਾਲਿਆਂ ਨੇ ਇਹ ਪ੍ਰੋਗਰਾਮ ਲਿਖਿਆ ਜਾਂ ਸੋਹਣਾ ਤੁਸੀਂ ਇਕੱਠ ਕੀਤਾ ਹੈ, ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ ਆਪਣਾ ਸਥਾਨ ਲੈਂਦਾ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।